ਅਮਰੀਕਾ ਤੋਂ ਜਹਾਜ਼ ਪਰ ਪਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹੀਨ ਕਰਕੇ ਬੇਇੱਜ਼ਤ ਕਰਕੇ ਹੱਤਕੜੀਆਂ ਲਾ ਕੇ ਪੈਰ ਜਕੜ ਕੇ ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ ਡਿਪੋਰਟ ਕੀਤਾ ਜਾ ਰਿਹਾ 25000 ਕਰੋੜ ਰੁਪਏ ਕਿੱਲਾ ਪੜਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾ ਕੈਨੇਡਾ ਸਰਕਾਰ ਨੂੰ ਪਿਛਲੇ 1 ਸਾਲ ਵਿੱਚ ਦਿੱਤਾ ਨਾਲੇ ਤਾਂ ਪੜਿਆ ਲਿਖਿਆ ਨੌਜਵਾਨ ਚਲੇ ਗਿਆ ਪੜਿਆ ਪਲਾ ਦੇ ਨਾਲੇ ਸਾਡਾ 25000 ਕਰੋੜ ਰੁਪਇਆ ਦੂਜੇ ਦੇਸ਼ ਨੂੰ ਚਲੇ ਤਿੰਨ ਕਰੋੜ ਚੋਂ ਪਿਛਲੇ ਕੁਝ ਸਧਾਕਿਆਂ ਤੋਂ ਮੇਰੇ ਅਨੁਸਾਰ ਘੱਟੋ ਘੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾਣ ਕਿ ਅਸੀਂ ਵੀ 75000 ਇਲੀਗਲਸ ਨੂੰ ਡਿਪੋਰਟ ਕਰਨ ਜਾ ਰਹੇ ਇਹ 11 ਫਰਵਰੀ ਦੀ ਉਹਨਾਂ ਦੀ ਪ੍ਰੈਸ ਰੀਲਸ ਆ ਤਾਂ ਮਤਲਬ ਉਹਨੇ ਆਪਾਂ ਨੂੰ ਇਹ ਲੱਗਣ ਲੱਗ ਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਖੁੱਲ੍ਹੇ ਹੋਏ ਤਾਂ ਵਰਤਮਾਨ ਕਹਿ ਰਹੇ ਆ ਮੈਂ ਬਹੁਤ ਨੌਕਰੀਆਂ ਦੇ ਰਹੀਆਂ ਲੇਕਿਨ ਉਹ ਨੌਕਰੀਆਂ ਰਾਜਸਥਾਨ ਦਿੱਲੀ ਹਰਿਆਣਾ ਦੇ ਲੋਕ ਲਹਿਰੇ ਨੇ ਕਿਤੇ ਇਹ ਸ਼ਰਤ ਨਹੀਂ ਗਈ ਕਿ ਪੰਜਾਬੀ ਡੋਮਸਾਈਲ ਹੋਣਾ ਚਾਹੀਦਾ ਯਾਨੀ ਕਿ ਪੰਜਾਬ ਦਾ ਜੰਮਪਲ ਹੋਣਾ ਚਾਹੀਦਾ ਪੰਜਾਬ ਸਰਕਾਰ ਪਰ ਵਰਤਮਾਨ ਦੇ ਸਿੱਧੇ ਕੋਈ ਕਹਿੰਦੇ ਜੂ ਨਹੀਂ ਸਕੀ ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 116 ਬਾਕੀ ਐਮਐਲਏ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦ ਲਈ ਡਰਦੇ ਹੋ ਸਾਡਾ ਹਿਊਮਨ ਰਿਸੋਰਸ ਪੜਿਆ ਲਿਖਿਆ ਭੜਾ ਕੇ ਅਸੀਂ ਵੀ 22 ਸਾਲ ਦਾ ਕਰਕੇ ਲੱਖਾਂ ਰੁਪਏ ਪੰਜਾਬ ਸਰਕਾਰ ਉਹਦੇ ਤੇ ਖਰਚੀਏ ਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਭੇਜਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਭ ਨੇ ਅੱਛੀ ਤਰ੍ਹਾਂ ਦੇਖ ਲਿਆ ਉਹ ਪਿਛਲੇ ਦਿਨਾਂ 'ਚ ਕਿ ਕਿਵੇਂ ਅਮਰੀਕਾ ਤੋਂ ਜਹਾਜ਼ ਪਰ ਪਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹਫੀਨ ਕਰਕੇ ਬੇਇੱਜ਼ਤ ਕਰਕੇ ਹੱਥਕੜੀਆਂ ਲਾ ਕੇ ਪੈਰ ਜਕੜ ਕੇ ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ ਡਿਪੋਰਟ ਕੀਤਾ ਜਾ ਰਿਹਾ ਔਰ ਇਕਲਾ ਅਮਰੀਕਾ ਨਹੀਂ ਡਿਪੋਰਟ ਕਰ ਰਿਹਾ ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਜਾਣਾ ਚਾਹੁੰਦੇ ਸੀ ਉਹ ਕੈਨੇਡਾ ਦੇ ਵਿੱਚ ਵੀ ਓਪਰਚ्युनिटीज ਜਿਹੜੀਆਂ ਨੇ ਉਹ ਤਕਰੀਬਨ ਤਕਰੀਬਨ ਬੰਦ ਹੋ ਚੁੱਕੀਆਂ ਨੇ ਕੈਨੇਡਾ ਨੇ ਵੀ ਜਿਹੜਾ ਸਟੱਡੀ ਵੀਜ਼ਾ ਬੰਦ ਕਰ ਦਿੱਤਾ ਬਹੁਤ ਪਰਮਿਟਸ ਤਕਰੀਬਨ ਕਾਫੀ ਪਾਬੰਦੀਆਂ ਲਾਤੀਆਂ ਨੇ ਔਰ ਆ ਜਿਹੜੀ ਮੇਰੇ ਕੋਲ ਤੁਸੀਂ ਦੇਖੋਗੇ ਇੱਕ ਪ੍ਰੈਸ ਰਿਲੀਜ਼ ਆ ਇਹ ਆਸਟ੍ਰੇਲੀਆ ਦੇ ਇੱਕ ਸੈਨੇਟਰ ਦੀ ਆ ਤੁਸੀਂ ਪੜੋ ਕਿ ਅਸੀਂ ਵੀ 75000 ਇਲੀਗਲਸ ਨੂੰ ਡਿਪੋਰਟ ਕਰਨ ਜਾ ਰਹੇ ਇਹ 11 ਫ फेब्रुवारी ਦੀ ਉਹਨਾਂ ਦੀ ਪ੍ਰੈਸ ਰਿਲੀਜ਼ ਆ ਸੈਨੇਟਰ ਦਾ ਨਾਮ ਹੈਗਾ ਸੈਨੇਟਰ ਪੌਲਨ ਹੈਂਸਨ ਕੁਈਨਜ਼ਲੈਂਡ ਤੋਂ ਤਾਂ ਮਤਲਬ ਉਹਨੇ ਇਹ ਆਪਾਂ ਨੂੰ ਐ ਲੱਗਣ ਲੱਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਬੰਦ ਪਰ ਦੁੱਖ ਇੱਥੇ ਅਫਸੋਸ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜਾ ਕਿ ਸਾਨੂੰ ਵੀ ਤੁਰੰਤ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਦੇ ਭਵਿੱਖ ਵਾਸਤੇ ਪੰਜਾਬ ਦੀ ਸਰਕਾਰੀ ਨੌਕਰੀਆਂ ਵਿੱਚ ਆਪਾਂ ਸਭ ਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਉਹ ਕੇਵਲ ਤੇ ਕੇਵਲ ਪ੍ਰਾਇੋਰਟੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਮਿਲੇ ਔਰ ਉਹਦੇ ਵਾਸਤੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿਲ ਪੇਸ਼ ਕੀਤਾ ਹੈ 2023 ਦਾ ਜਿਹੜਾ ਕਲਤਾਰ ਸੰਮਵਾਂ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਉੱਤਰਾਖੰਡ ਦੀ ਤਰਜ਼ ਤੇ ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਇੱਕ ਦਾਦਾ ਕਾਨੂੰਨ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਬਾਹਰੋਂ ਆਣ ਕੇ ਪੰਜਾਬ ਦੀ ਨਾ ਜ਼ਮੀਨ ਖਰੀਦ ਸਕੇ ਨਾ ਵੋਟਰ ਬਣ ਸਕੇ ਤੇ ਨਾ ਸਾਡੀ ਸਰਕਾਰੀਆਂ ਨੌਕਰੀ ਸਰਕਾਰੀ ਨੌਕਰੀਆਂ ਲੈ ਸਕੇ ਇਹ ਸਾਰੇ ਦੂਜੀ ਸਟੇਟਾਂ ਨੇ ਲਾਅ ਬਣਾਇਆ ਹੋਇਆ ਵਾ ਔਰ ਉਹ ਕੀ ਰਿਹਾ ਕਿ ਤੁਸੀਂ ਦੇਖਿਆ ਕਿ ਪੰਜਾਬ ਵਿੱਚ ਹੁਣ ਤਾਜ਼ੀਆਂ ਭਰਤੀਆਂ ਗਈਆਂ ਕਾਫੀ ਦੇਰ ਤੋਂ ਨੌکریاں ਮਿਲਦੀਆਂ ਨੇ ਭਗਵੰਤ ਮਾਨ ਕਹਿ ਰਿਹਾ ਮੈਂ ਬਹੁਤ ਨੌکریاں ਦੇ ਰਿਹਾ ਲੇਕਿਨ ਉਹ ਨੌکریاں ਰਾਜਸਥਾਨ ਦਿੱਲੀ ਹਰਿਆਣਾ ਦੇ ਲੋਕ ਲਹਿਰੇ ਨੇ ਇਹ ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਈ ਵਾਰ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ ਹੁਣ 1746 ਕਾਂਸਟੇਬਲ ਦੀ ਨੌکریاں ਨਵੀਆਂ ਗਈਆਂ ਨੇ ਚਲੋ ਸਮਝੋ ਕਿ ਇਹਨੇ ਆਲਮੋਸਟ 2000 ਘਰ ਵਿੱਚ ਨੌਕਰੀ ਮਿਲਣ ਦੀ ਉਮੀਦ ਹੈਗੀ ਹੈ पर इस पंजाबी इस नौकरियां ਵਿੱਚ ਪੰਜਾਬੀ ਦੀ ਭਾਸ਼ਾ ਦੀ ਪੰਜਾਬੀ ਦੇ ਜਿਹੜੇ ਅੰਕ ਹੋਣੇ ਚਾਹੀਦੇ ਨੇ ਜਿਹੜੇ ਮੈਰਿਟ ਵਾਸਤੇ ਨੰਬਰ ਹੋਣੇ ਚਾਹੀਦੇ ਨੇ ਉਹ ਸਿਰਫ ਕਿਤੇ ਇਹ ਸ਼ਰਤ ਨਹੀਂ ਗਈ ਕਿ ਪੰਜਾਬੀ ਡੋਮਸਾਈਲ ਹੋਣਾ ਚਾਹੀਦਾ ਯਾਨੀ ਕਿ ਪੰਜਾਬ ਦਾ ਜੰਪਲ ਹੋਣਾ ਚਾਹੀਦਾ ਪੰਜਾਬ ਚੋਂ 10ਵੀਂ ਜਾਂ ਪੰਜਾਬ ਪੰਜਾਬੀ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਜਾਂ ਪੰਜਾਬ ਚ ਰਹਿ ਕੇ ਉਸਨੇ ਫਾਰਮੀ ਪਾਸ ਕੀਤੀ ਹੋਵੇ ਇਹ ਕਿਤੇ ਕੋਈ ਸ਼ਰਤ ਸਾਨੂੰ ਨਜ਼ਰ ਨਹੀਂ ਆ ਰਹੀ ਆ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਪਬਲਿਕ ਸਰਵਿਸ ਕਮਿਸ਼ਨ ਦਾ ਇੱਕ ਪ੍ਰਿੰਟ ਆਊਟ ਹੈ ਤੁਸੀਂ ਦੇਖ ਸਕਦੇ ਹੋ ਅ ਲੇਟੈਸਟ ਹੈਗਾ ਹਿਮਾਚਲ ਪ੍ਰਦੇਸ਼ ਦੀ ਪਬਲਿਕ ਸਰਵਿਸ ਕਮਿਸ਼ਨ ਇਹਨਾਂ ਨੇ ਕੈਟਾਗੋਰੀਕਲੀ ਜਿਹੜਾ ਇਹਨਾਂ ਨੇ ਸ਼ਰਤਾਂ ਰੱਖੀਆਂ ਇਹਨਾਂ ਨੇ ਦ ਕੈਂਡੀਡੇਟ ਸ਼ਲ ਬੀ ਐਲੀਜੀਬਲ ਫਾਰ ਅਪਾਇੰਟਮੈਂਟ ਇਫ ਸ਼ੀ অর ਹੀ ਹੈਸ ਪਾਸਡ ਹਿਸ অর ਹਰ ਮੈਟ੍ਰਿਕੂਲੇਸ਼ਨ ਐਂਡ 10th ਪਲੱਸ 2 ਫਰਮ ਐਨੀ ਸਕੂਲ ਪਬਲਿਕ ਇੰਸਟੀਟਿਊਸ਼ਨ ਸਿਚੁਏਟਿਡ ਇਨ ਹਿਮਾਚਲ ਪ੍ਰਦੇਸ਼ ਪ੍ਰੋਵਾਈਡਡ ਦੈਟ this condition shall not apply to bona fide himachali jede utthon de himachali ne bona fide ko da ਆਟੋਮੈਟਿਕਲੀ ਲੈ ਸਕਦੇ ਨੇ ਨੌਕਰੀ ਪਰ ਜੇ ਕਿਸੇ ਨੇ ਸਰਕਾਰੀ ਨੌਕਰੀ ਲੈਣੀ ਹੈ ਹਿਮਾਚਲ ਦੀ ਤਾਂ ਉਹ ਹਿਮਾਚਲ ਪਰ ਦੇ ਦੇ ਸਕੂਲ ਵਿੱਚੋਂ 10ਵੀਂ ਤੇ 12ਵੀਂ ਪਾਸ ਕੀਤੀ ਹੋਣੀ ਚਾਹੀਦੀ ਇਹ ਪੰਜਾਬ ਦੀ ਸਰਕਾਰ ਕਿਤੇ ਸ਼ਰਤ ਨਹੀਂ ਲਾਉਂਦੀ ਔਰ ਇੱਥੇ ਵੀ ਬਸ ਨਹੀਂ ਮੇਰੇ ਕੋਲ ਰਾਜਸਥਾਨ ਦੀ ਵੀ ਇੱਕ ਆ ساری ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ ਹੈ ਜਿਹਨੂੰ ਉਹ ਲੋਕ ਕਹਿੰਦੇ ਨੇ ਲੋਕ ਸੇਵਾ ਆਯੋਗ ਇਹਦੀਆਂ ਇਹਦੀਆਂ ਵੀ ਪ੍ਰੋਪਰ ਸ਼ਰਤਾਂ ਨੇ ਕਿ ਕੋਈ ਵੀ ਰਾਜਸਥਾਨ ਚ ਜਦ ਤੱਕ ਉਹ ਰਾਜਸਥਾਨ ਦੀ ਹਿੰਦੀ 'ਚ ਨਾ ਪੜਿਆ ਹੋਵੇ ਉਥੋਂ ਦੀ ਜਨਰਲ ਨੋਲੇਜ ਦੇ ਪੇਪਰ ਦਾ ਮੈਰਿਟ ਉਹਨਾਂ ਨੇ ਔਰਲਮਸ 50 ਨੰਬਰ ਰੱਖੇ ਨੇ ਇੱਦਾਂ ਹਿਮਾਚਲ ਨੇ ਬਹੁਤ ਰੱਖੇ ਸਾਡੇ ਪੰਜਾਬ ਦੀ ਸਰਕਾਰ ਨੇ ਢਿੱਲੀਆਂ ਜਿਹੀ ਸ਼ਰਤਾਂ ਰੱਖੀਆਂ ਔਰ ਦੁੱਖ ਦੀ ਗੱਲ ਹੈ ਕਿ ਸਾਡੀ ਆਪਣੀ ਜਿਹੜੀ ਭਾਸ਼ਾ ਵਿਭਾਗ ਆ ਉਹ ਕਹਿ ਰਹੀ ਹੈ ਨਾ ਨੂੰ ਕਿ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਜ਼ੁਬਾਨ ਨੂੰ ਕਾਈਂਡਲੀ ਪਲੀਜ਼ ਪ੍ਰਾਇੋਰਟੀ ਦਿੱਤੀ ਜਾਵੇ ਇਹ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦਾ ਲੇਟੈਸ ਸਰਕੂਲਰ ਹੈਗਾ 6 ਮਈ 2014 ਪੰਜਾਬ ਦੀਆਂ ਨੌਕਰੀਆਂ ਲਈ ਪਰਖਾਂ ਵਿੱਚ ਪੰਜਾਬੀ ਭਾਸ਼ਾ ਮਤਲਬ ਉਹਨਾਂ ਨੇ ਲਿਖਿਆ ਕਿ ਜਿਆਦਾ ਤੋਂ ਜਿਆਦਾ ਤਰਜੀਹ ਜਿਹੜੀ ਆ ਮੈਰਿਟ ਲਿਸਟ ਵਿੱਚ ਪੰਜਾਬੀ ਜ਼ੁਬਾਨ ਨੂੰ ਦਿੱਤੀ ਜਾਵੇ ਔਰ ਇਹ ਸਾਰੇ ਡਾਕੂਮੈਂਟਸ ਤੁਸੀਂ ਮੇਰੇ ਖਿਆਲ ਆ ਕਿ ਅਜੀਪਾਲ ਸਿੰਘ ਬਰਾੜ ਨੇ ਬੜੇ ਅੱਛੇ ਐਕਟਿਵਿਸਟ ਨੇ ਸ਼ੰਭੂ ਬਾਰਡਰ ਦੇ ਉੱਤੇ ਦੀਪ ਸਿੱਧੂ ਦੇ ਨਾਲ ਵੀ ਉੱਥੇ ਹਾਜ਼ਰ ਸਿਗੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਲਕੇ ਮੈਂ ਡਾਕੂਮੈਂਟਸ ਤੋਂ ਉਹਨਾਂ ਤੋਂ ਲਏ ਨੇ ਉਹਨਾਂ ਨੇ ਕਾਫੀ ਡਿਟੇਲ ਵਿੱਚ ਸਮਝਾਇਆ ਕਿ ਕਿਵੇਂ ਰਾਜਸਥਾਨ ਸ਼ਰਤਾਂ ਲਾ ਰਿਹਾ ਆਪਣੀਆਂ ਨੌਕਰੀਆਂ ਸਰਕਾਰੀ ਸਿਕਿਉਰ ਕਰਨ ਲਈ ਕਿਵੇਂ ਹਿਮਾਚਲ ਪ੍ਰਦੇਸ਼ ਸ਼ਰਤਾਂ ਲਾ ਰਿਹਾ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਹਿਮਾਚਲੀ ਹੋਣਾ ਬਹੁਤ ਜ਼ਰੂਰੀ ਆ ਹਿਮਾਚਲ ਦੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਤੋਂ 10ਵੀਂ 12ਵੀਂ ਕੀਤੀ ਹੋਣੀ ਜ਼ਰੂਰੀ ਆ 50 ਨੰਬਰ ਇਕੱਲੇ ਹਿੰਦੀ ਦੀ ਜਨਰਲ ਨੋਲੇਜ ਦੇ ਪੇਪਰ ਦੇ ਰੱਖੇਗੇ ਮੈਰਿਟ ਵਿੱਚ ਸਾਡਾ ਪੰਜਾਬ ਵੀ ਇੰਨੀਆਂ ਢਿੱਲੀਆਂ ਸ਼ਰਤਾਂ ਨੇ ਤੇ ਉਹਦਾ ਨਤੀਜਾ ਇਹ ਹੋ ਰਿਹਾ ਇਹ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਜਿਹੜਾ ਮਰਜੀ ਅਪਲਾਈ ਕਰੂਗਾ ਉਹ ਹਿਮਾਚਲ ਦਾ ਕਰ ਲੇ ਦਿੱਲੀ ਦਾ ਕਰ ਲੇ ਰਾਜਸਥਾਨ ਦਾ ਕਰ ਲੇ ਹਰਿਆਣੇ ਦਾ ਕਰ ਲੇ ਉਹ ਨੌਕਰੀਆਂ ਉਹ ਲੈ ਜਾਣਗੇ ਪਹਿਲਾ ਪੀਐਸਪੀਸੀਐਲ ਦੀਆਂ ਨੌਕਰੀਆਂ ਚੰਗੀਆਂ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਕਲਰਕਾਂ ਦੀਆਂ ਨੌਕਰੀਆਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਬਾਹਰਲੇ ਲੋਕੀ ਨੇ ਜਿਹੜੇ ਉਹ ਲੈ ਗਏ ਇਹ ਬਹੁਤ ਬਾਹਰ ਲੋਕਾਂ ਨੇ ਇਸ਼ੂ ਉਠਾਇਆ ਲੇਕਿਨ ਪੰਜਾਬ ਸਰਕਾਰ ਭਾਵੇਂ ਵਰਤਮਾਨ ਦੇ ਸਿਰ ਤੇ ਕੋਈ ਕਹਿੰਦੇ ਜੂ ਨਹੀਂ ਸਕੀ ਉਹ ਆਪਣੀ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਦਾ ਡਾਇਰੈਕਟਰ ਉਹ ਲਿਖ ਰਿਹਾ ਸਰਕਾਰ ਨੂੰ ਕਿਰਪਾ ਕਰਕੇ ਪੰਜਾਬੀ ਨੂੰ ਅਹਿਮੀਅਤ ਦਿਓ ਤਾਂ ਕਿ ਸਾਡੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਨੌਜਵਾਨਾਂ ਨੂੰ ਮਿਲ ਸਕਣ। ਦੋਸਤੋ ਇੱਥੇ ਹੁਣ ਕਹਿਣਾ ਬਹੁਤ ਇੰਪੋਰਟੈਂਟ ਹੈ ਕਿ ਜਦ ਦੁਨੀਆ ਭਰ ਵਿੱਚ ਆਪਣੀ ਆਈਡੈਂਟੀਟੀ ਤੇ ਆਪਣੀ ਪਹਿਚਾਣ ਤੇ ਹੋਣ ਨੂੰ ਸਾਰੇ ਦੇਸ਼ ਸਿਕਿਉਰ ਕਰ ਰਹੇ ਨੇ। ਅਮਰੀਕਾ ਨੇ ਤਾਂ ਖੈਰ ਇਲੈਕਸ਼ਨ ਇਸ਼ੂ ਬਣਾਇਆ ਸੀ 트ੰਪ ਨੇ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀਗਾ ਕਿ ਜਿੰਨੇ ਬਾਦਲੇ ਲੋਕ ਹੋਣਗੇ ਮੈਂ ਉਹਨਾਂ ਨੂੰ ਡਿਪੋਰਟ ਕਰੂੰਗਾ। ਕਿਉਂਕਿ ਉੱਥੇ ਉੱਤੇ ਪ੍ਰੈਸ਼ਰ ਪੈ ਰਿਹਾ ਕਿ ਜਿਹੜੀਆਂ ਜੌਬਸ ਨੇ ਉਹ ਸਾਡੇ ਉਥੋਂ ਦੇ origignal ਬੀਸ਼ਨਦਿਆ ਨੂੰ ਮਿਲਣੀਆਂ ਚਾਹੀਦੀਆਂ ਇਸੇ ਤਰ੍ਹਾਂ ਕੈਨੇਡਾ ਨੇ ਕਰਤਾ ਪਹਿਲਾਂ ਆਸਟ੍ਰੇਲੀਆ ਦੇ ਤਾਂ ਕੰਪਰੈਸਿਜ਼ ਦਿਖਾਤੀ ਭਾਰਤ ਵਿੱਚ ਵੀ ਹਿਮਾਚਲ ਪ੍ਰਦੇਸ਼ ਨੇ ਲੋ ਬਣਾਇਆ ਹੋਇਆ ਆਪਾਂ ਕੋਈ ਵੀ ਜਾ ਕੇ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਹਿਮਾਚਲ ਦੀ ਜਿਹੜੀ ਆਪਾਂ ਐਗਰੀਕਲਚਰ ਜ਼ਮੀਨ ਨਹੀਂ ਲੈ ਠੀਕ ਸਕਦੇ ਆਪਾਂ ਉੱਥੇ ਵੋਟਰ ਨਹੀਂ ਬਣ ਸਕਦੇ ਸਰਕਾਰੀ ਨੌਕਰੀ ਦਾ ਤਾਂ ਚਾਂਸ ਹੀ ਕੋਈ ਨਹੀਂਗਾ ਔਰ ਭਾਜਪੀ ਉੱਤਰਾਖੰਡ ਦਾ ਲੇਟੈਸਟ ਲੋਬ ਆ 2000 ਆ ਹੁਣੇ 24 ਦੇ ਵਿੱਚ ਉਹਨਾਂ ਨੇ ਵੀ ਬਿੱਲ ਪਾਸ ਕਰਤਾ ਇਸ ਤੋਂ ਪਹਿਲਾਂ ਗੁਜਰਾਤ ਗੁਜਰਾਤ ਦੇ ਦਾ ਇਥੋਂ ਤੱਕ ਕੀਤਾ ਹੋਇਆ ਕਿ ਸਾਡੇ ਪੰਜਾਬ ਦੇ ਜਿਹੜੇ ਕੱਚ ਦੇ ਇਲਾਕੇ ਵਿੱਚ 60 1960 ਦੇ ਦਹਾਕੇ ਕਿਸਾਨਗੇ ਸੀ ਉਹਨਾਂ ਦੀਆਂ ਜ਼ਮੀਨਾਂ ਦੀ ਮਲਕੀਅਤ ਕੈਨਸਲ ਕਰਕੇ ਉਹਨਾਂ ਨੂੰ ਤੋਰਤਾ ਘਰਾਂ ਉਹਨਾਂ ਦਾ ਕੇਸ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਆ ਰਾਜਸਥਾਨ ਦੇ ਵਿੱਚ ਬੜਾ ਕੈਟੈਗੋਰਿਕਲ ਲਾਅ ਆ ਕਿ ਕੋਈ ਵੀ ਵਾਰੋਂ ਨਹੀਂ ਆ ਸਕਦਾ ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 116 ਬਾਕੀ ਐਮਐਲਏ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦ ਲਈ ਡਰਦੇ ਹੋ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕੁਲਤਾਰ ਸਿੰਘ ਸੰਧਵਾ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਸ ਨੂੰ ਟੇਬਲ ਕਿਉਂ ਨਹੀਂ ਕਰ ਰਹੇ ਤੁਸੀਂ 2023 ਜਨਵਰੀ ਦਾ ਆਪਣੇ ਦਫ਼ਤਰ ਵਿੱਚ ਫਾਈਲਾਂ ਥੱਲੇ ਦਬਾ ਕੇ ਰੱਖਿਆ ਹੋਇਆ ਹੈ ਔਰ ਊਲ ਜਰੂਰ ਦਲੀਲਾ ਦੇ ਕੇ ਮੈਨੂੰ ਤੁਸੀਂ ਉਹ ਡਿਲੇ ਕਰ ਰਹੇ ਹੋ ਉਸ ਬਿੱਲ ਨੂੰ ਭਗਵੰਤਪານ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਪੰਜਾਬ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਐਮਐਲਐਮ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਹੱਥ ਜੋੜੇ ਤੁਹਾਡੇ ਸਾਹਮਣੇ ਇਸ ਮੁੱਦੇ ਨੂੰ ਪਹਿਲਾਂ ਅੱਛੀ ਤਰ੍ਹਾਂ ਸਮਝੋ ਕੁਝ ਲੋਕ ਕਹਿ ਦਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਅਮਰੀਕਾ ਕੈਨੇਡਾ ਜਾ ਰਹੇ ਨਹੀਂ ਮੈਂ ਪੁੱਛਣਾ ਚਾਹਣਾ ਕਿ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਬਿਨਾ ਕਾਨੂੰਨ ਜਾਂ ਸ਼ਰਤਾ ਪੂਰੀਆਂ ਕੀਤੀਆਂ ਕੀਤੀਆਂ ਕਿ ਸਾਡੇ ਬੱਚਾ ਨੂੰ ਉੱਥੇ ਰਹਿਣ ਦਿੰਦੇ ਨੇ ਉੱਥੇ ਨੌਕਰੀਆਂ ਲੈਣ ਦਿੰਦੇ ਨੇ ਉੱਥੇ ਕੰਮ ਕਰਨ ਦਿੰਦੇ ਨੇ ਕਿਤੇ ਵੀ ਨਹੀਂ ਕਰਨ ਦਿੰਦੇ ਸਾਡੇ ਦੇਸ਼ ਦੀਆਂ ਹੋਰ ਬਹੁਤ ਸਾਰੀਆਂ ਸਟੇਟਸ ਇੱਥੇ ਤੁਹਾਨੂੰ ਰੋਕਦੀਆਂ ਨੇ ਕਿ ਤੁਸੀਂ ਸਾਡੀ ਸਟੇਟ ਵਿੱਚ ਆਣ ਕੇ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਬਣ ਸਕਦੇ ਔਰ ਜਿਹੜੇ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਦੇ ਦੇਸ਼ ਨੇ ਉਹਨਾਂ ਦੀ オリジナル ਆਬਾਦੀ ਉੱਥੇ ਹੀ ਆ ਉਹਨਾਂ ਦੇ ਰਕਬੇ ਇੰਨੇ ਜ਼ਿਆਦਾ ਵੱਡੇ ਨੇ ਜੋ ਉਹਨਾਂ ਨੂੰ ਵਰਕਫੋਰਸ ਚਾਹੀਦੀ ਆ ਉਹਨਾਂ ਨੂੰ ਹਿਊਮਨ ਰਿਸੋਰਸ ਚਾਹੀਦਾ ਸਾਡਾ ਹਿਊਮਨ ਰਿਸੋਰਸ ਪੜਿਆ ਲਿਖਿਆ ਪੜਾ ਕੇ ਅਸੀਂ ਵੀ 22 ਸਾਲ ਦਾ ਕਰਕੇ ਲੱਖਾਂ ਰੁਪਏ ਪੰਜਾਬ ਸਰਕਾਰ ਉਹਦੇ ਤੇ ਖਰਚ ਕੀਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਭੇਜਦੇ ਆਂ ਔਰ ਤੁਸੀਂ ਉਹ ਰਿਪੋਰਟ ਪੜ੍ਹ ਲਈ ਕਿ ਕੈਨੇਡਾ ਦੇ ਇਕੱਲੇ ਪਿਛਲੇ 1 ਸਾਲ ਵਿੱਚ ਜਿਵੇਂ ਉਹਨੂੰ ਜੇ ਆਪਾਂ ਬਿਲੀਅਨਸ ਆਫ ਡਾਲਰਸ ਵਿੱਚ ਗੱਲ ਕਰੀਏ ਤਾਂ ਪੈਸੇ ਅਸੀਂ ਕੈਲਕੂਲੇਟ ਕੀਤਾ 25000 ਕਰੋੜ ਰੁਪਏ ਇਕੱਲਾ ਪੜਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾ ਕੈਨੇਡਾ ਸਰਕਾਰ ਨੂੰ ਪਿਛਲੇ 1 ਸਾਲ ਵਿੱਚ ਦਿੱਤਾ ਹੋਇਆ ਜਸਟ ਇਮੇਜਿਨ ਕਿੰਨੀ ਸਾਡੀ ਨਾਲੇ ਤਾਂ ਪੜਿਆ ਲਿਖਿਆ ਨੌਜਵਾਨ ਚਲੇ ਗਿਆ ਪੜਿਆ ਪੜਾ ਤੇ ਨਾਲੇ ਸਾਡਾ 25000 ਕਰੋੜ ਰੁਪਇਆ ਦੂਜੇ ਦੇਸ਼ ਨੂੰ ਚਲੇ ਗਿਆ ਤਾਂ ਮੈਂ ਆਪਣੇ ਸਿਆਸਤਦਾਨਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਸ ਲਾਅ ਨੂੰ ਸਪੋਰਟ ਕਰੋ ਮੈਂ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਬਾਕੀ ਸਾਰੇ ਦੇਸ਼ ਤੇ ਬਾਕੀ ਸਾਰੇ ਸੂਬੇ ਭਾਰਤ ਵਿੱਚ ਬਣਾ ਰਹੇ ਨੇ ਤੇ ਸਾਨੂੰ ਕਿਹੜੀ ਗੱਲ ਤੋਂ ਸੰਗ ਆ ਰਹੀ ਹੈ ਕੁਝ ਲੋਕ ਕਹਿੰਦੇ ਜੀ ਸਾਡਾ ਦੇਸ਼ ਵੀ ਇੱਕ ਹੈ ਜਿਸ ਕਿੱਦਾਂ ਰੋਕ ਸਕਦੇ ਤੇ ਫਿਰ ਯਾ ਹਿਮਾਚਲ ਚ ਵੀ ਇਹ ਕਾਨੂੰਨ ਹਟਾਓ ਫਿਰ ਗੁਜਰਾਤ ਵਿੱਚ ਜੋ ਪ੍ਰਾਈਮਿਸਟਰ ਦੀ ਸਟੇਟ ਚੋ ਕਾਨੂੰਨ ਹਟਾ ਦਿਓ ਉਤਰਾਖੰਡ ਚੋ ਵੀ ਹਟਾ ਦਿਓ ਰਾਜਸਥਾਨ ਚੋ ਵੀ ਹਟਾ ਦਿਓ ਤੂੰ ਦੂਜੀਆਂ ਸਟੇਟ ਚੋ ਵੀ ਹਟਾ ਦਿਓ ਮੈਂ ਵੀ ਆਪਣਾ ਜਿਹੜਾ ਪ੍ਰਾਈਵੇਟ ਮੈਂਬਰ ਮੈਂ ਇਹ ਵਾਪਸ ਲੈ ਲੂੰਗਾ ਕੋਈ ਦਲੀਲ ਤਿਆਰ ਕੋਈ ਜਾਇਜ਼ ਹੋਣੀ ਚਾਹੀਦੀ ਨਾ ਜਿਹਦੇ ਜਿਹਦੇ ਹਿਸਾਬ ਦੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈਗੀਆਂ ਭਵਿੱਖ ਨੂੰ ਬਚਾ ਸਕੀਏ ਕੱਲਾ ਭਵਿੱਖ ਨਹੀਂ ਸਾਡੀ ਤਾਂ ਭਾਸ਼ਾ ਵੀ ਖਤਰੇ ਚ ਸਾਡਾ ਸਾਡੀ ਹੋਂਦ ਖਤਰੇ ਚ ਆ ਕਿਉਂਕਿ ਆਪਕਾ ਤਾਂ 3 ਕਰੋੜ ਆ ਸਿਰਫ ਪੰਜਾਬ ਦੇ ਵਿੱਚ 3 ਕਰੋੜ ਜੋ ਪਿਛਲੇ ਕੁਝ ਦਹਾਕਿਆਂ ਤੋਂ ਮੇਰੇ ਅਨੁਸਾਰ ਘੱਟੋ ਘੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾ ਚੁੱਕਾ 12-13 ਲੱਖ ਤਾਂ ਇਕੱਲਾ ਕੈਨੇਡਾ ਚ ਰਜਿਸਟਰਡ ਹਨ ਅਮਰੀਕਾ ਚ ਨੇ ਸਾਰੇ ਯੂਰਪ ਚ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡਸ ਨੇ ਮਿਡਲ ਈਸਟ ਦੇ ਵਿੱਚ ਨੇ ਤਾਂ ਜੇ 80 ਲੱਖ ਸਾਡਾ ਬਾਹਰ ਚਲੇ ਗਿਆ ਤਾਂ ਉਹਦੀ ਜਗ੍ਹਾ ਤੇ ਇੱਥੇ ਪੰਜਾਬ ਗੈਰ ਪੰਜਾਬੀ ਪਤਾ ਨਹੀਂ ਕਿੰਨੀ ਵੱਡੀ ਤਾਦਾਦ ਵਿੱਚ ਪੰਜਾਬ ਚ ਆ ਗਏ ਅਨ ਰਜਿਸਟਰਡ ਨੇ ਪਤਾ ਹੀ ਕਿਉਂ ਨਹੀਂ ਕਿ ਕੌਣ ਕਿੱਥੇ ਬੈਠਾ ਵਾ ਧੜਾ ਧੜ ਬੋਟਾਂ ਮੜ ਲੀਆਂ ਨੇ ਉਹਨਾਂ ਦੇ ਆਧਾਰ ਕਾਰਡ ਬਣ ਪੰਜਾਬ ਦੇ ਵਿੱਚ ਅਗਰ ਕੋਈ ਕ੍ਰਾਈਮ ਕਰਕੇ ਕਿਤੇ ਚਲੇ ਜਵੇ ਆਪਣੇ ਪਿੰਡ ਵਾਪਸ ਬਾਹਰ ਦੂਰ ਯੂਪੀ ਬਿਹਾਰ ਵਿੱਚ ਕੌਣ ਫੜ ਕੇ ਲੈ ਕੇ ਆਵੇਗਾ ਸੋ ਇਹ ਲਾਅ ਅੱਜ ਦੇ ਨਜ਼ਰੀਏ ਵਿੱਚ ਕਿਉਂਕਿ ਜਿਹੜਾ ਹੁਣ ਰਿਪੋਰਟ ਕੀਤਾ ਜਾ ਰਹੇ ਨੌਜਵਾਨ ਇਹਦੇ ਵਿੱਚ ਹੁਣ ਵੀ ਹੋਰ ਵੀ ਜ਼ਿਆਦਾ ਇੰਪੋਰਟੈਂਟ ਵਾਈਟਲ ਹੋ ਗਿਆ ਕਿ ਅਸੀਂ ਇੱਕ ਲਾਅ ਇੰਟਰਡਿਊਸ ਕਰੀਏ ਜਿਹਦੇ ਜਿਹਦੇ ਹਿਸਾਬ ਦੇ ਨਾਲ ਕੋਈ ਵੀ ਬਾਹਰੋਂ ਆਣ ਕੇ ਵਿਨੈ ਸ਼ਰਤਾਂ ਪੂਰੀਆਂ ਕੀਤੇ ਇੱਥੇ ਵਸ ਨਾ ਸਕੇ ਮੈਨੂੰ ਕੋਈ ਇਤਰਾਜ਼ ਨਿਗਾ ਜੇ ਕਿਸੇ ਨੇ ਆਉਣਾ ਉਹ ਸ਼ਰਤਾਂ ਪੂਰੀਆਂ ਕਰਕੇ ਜੀ ਸਰ ਕੇ ਕੰਮ ਵੀ ਕਰਨ ਹੋਟਲ ਵੀ ਬਣਨ ਔਰ ਮੈਂ ਕੁਝ ਆਪਣੇ ਵੀਰਨ ਕਹਿਣਾ ਚਾਹੁੰਦਾ ਕਿ ਇਹ ਲੜਾਈ ਕੋਈ ਭਈਆ ਭਈਆ ਦੇ ਉਲਟ ਨਹੀਂ ਗਈ ਮੈਂ ਕਦੀ ਭਈਆ ਸ਼ਬਦ ਨਹੀਂ ਵਰਤਿਆ ਕੁਝ ਇਥੋਂ ਦੇ ਪੰਜਾਬ ਦੇ ਐਕਟੀਵਿਸਟ ਨੇ ਚੰਗੇ ਆਦਮੀ ਨੇ ਆਪਣੇ ਆਪ ਨਾਲੋਂ ਆਪਣੇ ਵੱਲੋਂ ਚੰਗੀ ਗੱਲ ਹੀ ਕਹਿਣਾ ਚਾਹੁੰਦੇ ਨੇ ਲੇਕਿਨ ਉਹ ਰਫ ਜ਼ੁਬਾਨ ਚ ਆਂ ਕੇ ਤੇ ਫਿਰ بڑا ਮੌਕਾ ਮਿਲ ਜਾਂਦਾ ਸਾਰੇ ਦੇਸ਼ ਦੀਆਂ ਬਾਕੀ ਪਾਰਟੀਆਂ ਨੂੰ ਤੇ ਬਾਕੀ ਸੂਬਿਆਂ ਦੇ ਲੋਕਾਂ ਨੂੰ ਕਿ ਇਹ ਤਾਂ ਸਾਡੇ ਲੋਕਾਂ ਨੂੰ ਜੀ ਧੱਕੇ ਨਾਲ ਜ਼ਲੀਲ ਕਰ ਰਹੇ ਨੇ ਉਹਨਾਂ ਦੀ ਤੋਹਫੀਨ ਕਰਦੇ ਨੇ ਉਹਨੂੰ ਕੱਢਦੇ ਨੇ ਭਈਆ ਸ਼ਬਦ ਨਹੀਂ ਮੈਂ ਵਰਤਦਾ ਮੈਂ ਕਹਿਣਾ ਕਿ ਗੈਰ ਪੰਜਾਬੀ ਚਾਹੇ ਕਿਸੇ ਸਟੇਟ ਦਾ ਬੰਦਾ ਆ ਆ ਰਿਆ ਪੰਜਾਬ ਅਗਰ ਉਹ ਸਾਡੇ ਕਾਨੂੰਨੀਆ ਸ਼ਰਤਾਂ ਪੂਰੀਆਂ ਕਰੇ ਉਹ ਜੀ ਸੱਜ ਕੇ ਇੱਥੇ ਰਵੇ ਵੋਟ ਪਾਣੇ ਤੇ ਬਿਨਾ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕੀਤਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ ਇਹ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਸ ਕਰੀਆਂ ਉਹਨਾਂ ਨੂੰ ਲੋੜ ਨਹੀਂ ਹੈ ਕੋਈ ਪੰਜਾਬ ਦੀ ਵਿਧਾਨ ਸਭਾ ਕੰਪੀਟੈਂਟ ਅਥਾਰਟੀ ਆ ਤੇ ਸਭ ਤੋਂ ਇੰਪੋਰਟੈਂਟ ਪਲੇਟਫਾਰਮ ਆ ਜਿੱਥੇ ਅਸੀਂ ਕਾਨੂੰਨ ਬਣਾਉਨੇ ਆ ਸਾਨੂੰ ਵਿਧਾਨਕਾਰ ਕਿਆ ਜਾਂਦਾ ਹੈ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲਾ ਨੂੰ ਇੰਟਰੋਡਿਊਸ ਨਹੀਂ ਕਰਦੀ ਮੇਰੀ ਇੱਕ ਹੋਰ ਸੁਝਾਅ ਆ ਸਪੀਕਰ ਤੇ ਭਗਵੰਤ ਮਾਨ ਨੂੰ ਤੁਸੀਂ ਇਹ ਬਿਲ ਇੰਟਰੋਡਿਊਸ ਕਰ ਦਿਓ ਆ ਸੈਸ਼ਨ ਆ ਰਿਹਾ 24 25 ਦਾ ਤੁਸੀਂ ਇਹ ਬਿਲ ਇੰਟਰੋਡਿਊਸ ਕਰ ਦਿਓ ਇਹਦੇ ਤੇ ਬਹਿਸ ਕਰਾ ਦਿਓ 117 ਮੈਂਬਰਸ ਆਪਣਾ ਆਪਣਾ ਪੱਖ ਰੱਖ ਦੇਣ ਵੋਟਾਂ ਪਵਾ ਦਿਓ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਨਾਲ ਕੌਣ ਖੜਦਾ ਵਾ ਤੇ ਪੰਜਾਬ ਦੇ ਉਲਟ ਕੌਣ ਖੜਦਾ ਬੰਦਾ ਇਹ ਜਾਨਣਾ ਪੰਜਾਬ ਦੇ ਲੋਕਾਂ ਲਈ ਬਹੁਤ ਜ਼ਰੂਰੀ ਆ ਮੇਰੀ ਹਮਦਰਦੀ ਆ ਡਿਪੂਟ ਹੋਏ ਨੌਜਵਾਨਾਂ ਨਾਲ ਬੱਚਿਆਂ ਨਾਲ ਔਰਤਾਂ ਨਾਲ ਲੜਕੀਆਂ ਨਾਲ ਪਤਾ ਨਹੀਂ ਹੋਰ ਕਿੰਨੇ ਜਹਾਜ਼ ਆਉਣੇ ਨੇ ਤੇ ਭਗਵਾਨਪਰਮਾਨ ਨੂੰ ਮੈਂ ਕਹਿਣਾ ਚਾਹੁੰਦਾ ਤੇ ਤੁਸੀਂ ਬਹੁਤ ਸ਼ੋਰ ਮਚਾਇਆ ਹੋਇਆ ਕਿ ਇੰਨੀ 50000 ਨੌਕਰੀ ਦੇ ਦਿੱਤੀ 40000 ਨੌਕਰੀ ਦੇ ਦਿੱਦਤੀ ਤੇ ਜਿਹੜੇ ਰਿਪੋਰਟ ਹੋ ਕੇ ਆ ਰਹੇ ਨੇ ਸਾਡੇ ਨੌਜਵਾਨ ਮੇਰੇ ਆਪਣੇ ਹਲਕੇ ਦੇ ਪਾਕੜੀਆਂ ਪਿੰਚ ਸਾਂ ਗਿਆ ਉਹ ਬਚਾਰੇ ਡਰੀ ਹੀ ਨਹੀਂ ਗਏ ਨੇ ਉਹ ਮੈਨੂੰ ਮਿਲਣ ਹੀ ਨਹੀਂ ਆ ਸਕੇ ਜਾਂ ਤਾਂ ਏਜੰਟਾਂ ਤੋਂ ਡਰ ਗਏ ਨੇ ਜਾਂ ਸਰਕਾਰ ਨੇ ਡਰਾ ਦਿੱਤੇ ਨੇ ਮੈਂ ਇੱਕ ਦਿਨ ਪਤਾ ਹਸਪਤਲ ਗਿਆ ਉਹ ਵੀ ਬਚਾਰੇ ਡਰਦੇ ਬੋਲਦੇ ਨਹੀਂ ਸੀਗੇ ਬਹੁਤ ਸਾਰੇ ਹੋਰ ਪਿੰਡਾਂ ਦੇ ਉਹ ਮਿਲਣ ਨੂੰ ਤਿਆਰ ਨਹੀਂ ਗਏ ਤਪ ਗੰਗਾਂਪਾਨ ਨੂੰ ਮੇਰੀ ਬੇਨਤੀ ਆ ਕਿ ਜੇ ਤੂੰ ਵਾਕਈ ਕਿ ਇੰਨਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ ਹੈ ਇਹ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਨੈਗੇਟਿਵ ਟ੍ਰੈਂਡ ਵਿੱਚ ਹੋਈ ਆ ਸਾਡੀ ਮਤਲਬ ਬੇਚੀ ਕਰਕੇ ਪੱਗਾਂ ਲਾ ਕੇ ਉਥੋਂ ਕੱਢਿਆ ਜਾ ਰਿਹਾ ਪਰ ਜੇ ਕੱਢ ਹੀ ਦਿੱਤਾ ਉਹਨਾਂ ਨੇ ਤੇ ਤੁਸੀਂ ਬਾਕੀ ਸਾਰੀਆਂ ਗੰਗਾਂਪਾਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਹਿਲਾਂ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿਓ ਜਿੰਨੇ ਰਿਪੋਰਟ ਹੋ ਕੇ ਆ ਰਹੇ ਨੇ ਚਲੋ ਹਲੇ 60 70 ਜਾਂ 100 ਬੰਦਾ ਆਇਆ ਹੋਵੇਗਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਜ਼ਿਆਦਾ ਆ ਰਹੇ ਪਰ ਤੁਸੀਂ ਜੇ 50000 ਨੌਕਰੀ ਦੇ ਸਕਦੇ ਜਿੱਚ ਬਹੁਤ ਸਾਰੇ ਬਾਹਲੇ ਚੂੜਿਆਂ ਦੇ ਜਿਹੜਾ ਜਿੰਨਾ ਪੜਿਆ ਹੋਆ ਜੇ ਕੋਈ 10ਵੀਂ ਪੜਿਆ ਉਸ ਨੂੰ ਆਦੀ ਨੌਕਰੀ ਦੇ ਦੇ ਜੋ ਕੋਈ ਬੀਏ ਪੜਿਆ ਉਸ ਨੂੰ ਆਦੀ ਨੌਕਰੀ ਦੇ ਦੇ ਜੋ ਕੋਈ ਪੋਸਟ ਗ੍ਰੈਜੂਏਟ ਆ ਤਾਂ ਉਹਦੇ ਵਿੱਚ ਇੱਕ ਮੈਦਾਨ ਸਭਾ ਚ ਲੋ ਪਾਸ ਕਰਕੇ ਇਹਨਾਂ ਦਾ ਇੱਕ ਛੋਟਾ ਰਿਜ਼ਰਵੇਸ਼ਨ ਕੋਟਾ ਪਾ ਰੱਖ ਸਕਦੇ ਆ ਇਹਨਾਂ ਲੋਕਾਂ ਨੂੰ ਨੌਕਰੀ ਦਿੱਤੀ ਜਾਵੇ ਪਰ ਸਭ ਤੋਂ ਇੰਪੋਰਟੈਂਟ ਦੂਰੰਦੇਸ਼ੀ ਦੀ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਆਪਣੀ ਡੈਮੋਗ੍ਰਾਫੀ ਨੂੰ ਬਚਾਉਣਾ ਆਪਣੀ ਜ਼ੁਬਾਨ ਨੂੰ ਜੇ ਬਚਾਉਣਾ ਆਪਣੀ ਪਹਿਚਾਨ ਨੂੰ ਜੇ ਬਚਾਉਣਾ ਆਪਣੀ ਪੱਗ ਨੂੰ ਜੇ ਬਚਾਉਣਾ ਤੇ ਆਪਾਂ ਨੂੰ ਪੰਜਾਬ ਵਿਧਾਨ ਸਭਾ ਵਿੱਚ ਇਹ ਬਿੱਲ ਲਾਜ਼ਮੀ ਇੰਟਰੋਡਿਊਸ ਕਰਕੇ ਕੋ ਲਾਅ ਬਣਾਉਣਾ ਪਵੇਗਾ ਜਿਵੇਂ ਹਿਮਾਚਲ ਨੇ ਬਣਾਇਆ ਜਿਵੇਂ ਉੱਤਰਾਖੰਡ ਨੇ ਬਣਾਇਆ ਤਾਂ ਕਿ ਕੋਈ ਵੀ ਬਾਹਰੋਂ ਆ ਕੇ ਰੈਂਡਮਲੀ ਪੰਜਾਬ ਦੇ ਵਿੱਚ ਪ੍ਰੋਪਰਟੀ ਨਾਲ ਲੈ ਸਕੇ ਸਰਕਾਰੀ ਨੌਕਰੀਆਂ ਨਾਲ ਲੈ ਸਕੇ ਔਰ ਇੱਕ ਤੋਂ ਦਾ ਵੋਟਰ ਦਾ ਬਣ ਸਕੇ ਅਗਰ ਤੁਹਾਨੂੰ ਮੇਰੀਆਂ ਗੱਲਾਂ ਜੈਨੂਇਨ ਤੇ ਠੀਕ ਲੱਗੀਆਂ ਔਰ ਪੰਜਾਬ ਦੇ ਹਿੱਤ ਵਿੱਚ ਲੱਗਦੀਆਂ ਨੇ ਤਾਂ ਫਿਰ ਮੇਰੀ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਨ ਦੀ ਕਿਰਪਾਤਾ ਕਰਨੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫ